ਇੱਕਦਮ ਇੱਕ ਤਾਂ ਬੀਬੀ ਨੂੰ ਹੋਰ ਅੱਗੇ।
सांसों की माला पे सिमरूं मैं पी का नाम, सांसों की माला पे सिमरूं मैं पी का नाम, सांसों की माला।
ਨਾਮ ਹੈ ਜੀ?
ਹਾਂਜੀ।
ਮੇਰਾ ਨਾਮ ਕੀਰਤੀ ਖਾਨ ਆ ਤੇ ਮੈਂ ਜ਼ੀਆ ਪ੍ਰੋਡਕਸ਼ਨ ਚੈਨਲ ਦੀ ਪ੍ਰੋਡਿਊਸਰ ਹਾਂ।
ਜੀ, ਅੱਜ ਤੁਸੀਂ ਇਹ ਓਪਨਿੰਗ ਕੀਤੀ ਗਈ ਹੈ ਸਟੂਡੀਓ ਦੀ ਤੁਹਾਡੀ, ਕਿਵੇਂ ਲੱਗ ਰਿਹਾ ਜੀ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਆ। ਮੈਂ ਬਹੁਤ ਖੁਸ਼ ਹਾਂ ਕਿ ਅਸੀਂ ਆਹ ਕਦਮ ਚੁੱਕਿਆ, ਕਿਉਂਕਿ ਅਸੀਂ ਹੋਰਾਂ ਦੀ ਵੀ ਮਦਦ ਕਰ ਸਕਦੇ ਹਾਂ। ਜਿੱਦਾਂ ਹੋਰ ਲੋਕੀ ਚਾਹਣ ਕਿ ਹਾਂ, ਅਸੀਂ ਆਪਣਾ ਗੀਤ ਰਿਕਾਰਡ ਕਰਾਉਣਾ ਆ, ਤੇ ਮੈਨੂੰ ਬਹੁਤ ਖੁਸ਼ੀ ਹੋਊਗੀ ਜੇ ਸਾਰੇ ਜਾਣੇ ਆ ਕੇ ਇੱਥੇ ਆਪਣੇ ਗੀਤ ਦੀ ਰਿਕਾਰਡਿੰਗ ਕਰਵਾਉਣਗੇ ਤੇ ਉਹਨਾਂ ਨੂੰ ਪੂਰੀ ਪੂਰੀ ਹੈਲਪ ਮਿਲੂਗੀ। ਜਿੱਦਾਂ ਉਹ ਚਾਹਣਗੇ, ਉੱਦਾਂ ਦਾ ਗੀਤ ਮਿਲੂਗਾ ਉਹਨਾਂ ਨੂੰ।
ਇਹ ਕਿੱਦਾਂ ਲੱਗਦਾ ਅੱਜ ਪਰਿਵਾਰ ਦੇ ਵਿੱਚ ਸੰਗੀਤ ਤਾਂ ਤੁਹਾਡੇ ਪਹਿਲੇ ਘਰਾਣੇ ਵਿੱਚ ਹੈਗਾ ਵਾ, ਪਰਿਵਾਰ ਵਿੱਚ ਹੀ ਇਹ ਸੰਗੀਤ ਸੰਗੀਤ ਦਾ ਘਰਾਣਾ ਪਹਿਲੇ ਤੁਹਾਡੇ ਚੱਲਦਾ ਪਿਆ ਵਾ, ਚਾਹੇ ਤੁਹਾਡੇ ਇਹ ਤਾਇਆ ਜੀ ਨੇ, ਤੁਹਾਡੇ ਚਾਚਾ ਜੀ ਨੇ ਜਾਂ ਤੁਹਾਡੇ ਦਾਦੇ ਨੇ, ਤੁਹਾਡੇ ਪਰਿਵਾਰਾਂ ਵਿੱਚ ਚੱਲਦਾ ਆ ਰਿਹਾ ਵੀ ਅੱਜ ਸਟੂਡੀਓ ਦੀ ਨੀਂਹ ਰੱਖੀ ਗਈ ਆ ਪਰਿਵਾਰ ਦੇ ਵਿੱਚ।
ਹਾਂਜੀ।
ਅੱਜ ਕਿੱਦਾਂ ਲੱਗਦਾ ਸ- ਸੰਗੀਤ ਅੱਜ ਸਾਰਾ ਇਹ ਤੋਂ ਘਰੋਂ ਤਿਆਰ ਹੋ ਕੇ ਜਾਇਆ ਕਰੇਗਾ, ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗ ਰਿਹਾ ਵਾ ਕਿ ਘਰ ਦੇ ਵਿੱਚੋਂ ਹੀ ਸੰਗੀਤ ਬਣ ਕੇ ਜਾ ਰਿਹਾ ਵਾ। ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਹੋ ਸਕਦੀ ਕਿ ਸਾਡੇ ਘਰੋਂ ਸੰਗੀਤ ਬਣ ਕੇ ਜਾਵੇ।
ਕਿੱਦਾਂ ਕਿ ਤੁਹਾਡੇ ਡੈਡੀ ਜਿਹੜੇ ਖੁਦ ਆਪ ਖੁਦ ਵਧੀਆ ਸਿੰਗਰ ਨੇ, ਜਿਨ੍ਹਾਂ ਨੇ ਖੁਦ ਆਪਣੇ ਸੰਗੀਤ ਗਾ- ਆਪ ਵਜਾਉਂਦੇ ਵੀ ਨੇ, ਗਾਉਂਦੇ ਵੀ ਨੇ, ਬਹੁਤ ਸਾਰੇ ਗੀਤ ਉਹਨਾਂ ਨੇ ਰਿਕਾਰਡ ਵੀ ਕੀਤੇ ਨੇ।
ਹਾਂਜੀ।
ਹੁਣ ਲੱਗਦਾ ਵੀ ਕਿੱਦਾਂ ਆਉਣ ਵਾਲੇ ਸਮੇਂ ਬਹੁਤ ਸਾਰੇ ਕਲਾਕਾਰਾਂ ਦੀ ਤੁਸੀਂ ਕੀ ਕਿੱਦਾਂ ਹੈਲਪ ਕਰੋਗੇ?
ਦੇਖੋ, ਜਿੱਦਾਂ ਮੇਰੇ ਪਾਪਾ ਵੀ ਗਾਉਂਦੇ ਆ, ਸਾਰੀ ਸਾਡੀ ਸਾਰੀ ਫੈਮਿਲੀ ਸਿੰਗਿੰਗ 'ਚ ਆ, ਤੇ ਜੇ ਹੋਰ ਲੋਕ ਸਾਡੇ ਕੋਲ ਆਉਣਗੇ ਤੇ ਉਹਨਾਂ ਦੀ ਵੀ ਅਸੀਂ ਉੱਦਾਂ ਹੀ ਮਦਦ ਕਰਾਂਗੇ, ਜਿੱਦਾਂ ਅਸੀਂ ਆਪ ਇੱਦਾਂ ਸੋਚਾਂਗੇ ਕਿ ਸਾਡੇ ਹੀ ਪਰਿਵਾਰ ਦਾ ਉਹ ਸਦੱਸਿਆ ਆ, ਕਿ ਅਸੀਂ ਉਹਨੂੰ ਉਸ ਤਰੀਕੇ ਨਾਲ ਟਰੀਟ ਕਰਾਂਗੇ।
ਸੁਪਨਾ ਕੀ ਲਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸੱਚ ਦੱਸਾਂ, ਮੇਰਾ ਸਿੰਗਿੰਗ ਦਾ ਕੋਈ ਸੁਪਨਾ ਨਹੀਂ ਹੈ, ਬਟ ਹਾਂ, ਮੈਂ ਆਪਣੇ ਪਾਪਾ ਨਾਲ ਆ, ਜਿੱਦਾਂ ਉਹ ਚਾਹਣਗੇ, ਜਿੱਦਾਂ ਉਹ ਚਲਾਉਣਾ ਚਾਹਣਗੇ, ਉਹਨਾਂ ਨੂੰ ਮੈਂ ਸਪੋਰਟ ਕਰਾਂਗੀ ਹਮੇਸ਼ਾ, ਤੇ ਮੇਰੇ ਪਾਪਾ ਮੈਨੂੰ ਸਪੋਰਟ ਕਰਦੇ ਆ, ਬਸ ਇੱਥੋਂ ਤੱਕ ਆ।
ਤੇ ਖਾਸ ਤੌਰ ਤੇ ਹੋਰ ਤੁਸੀਂ ਮਹਿਲਾਵਾਂ ਨੂੰ, ਸਟੂਡੈਂਟ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਭਟਕ ਰਹੇ ਆ, ਕੋਈ ਕੰਮ ਕਾਰ ਨਹੀਂ, ਕਾਰੋਬਾਰ ਨਹੀਂ, ਕੀ ਕਹਿਣਾ ਚਾਹੋਗੇ?
ਕਿਉਂਕਿ ਤੁਸੀਂ ਫੋਰਨ ਵਿੱਚ ਰਹਿੰਦੇ ਹੋ ਕਿ
ਨਸ਼ਿਆਂ ਜੇ ਨਸ਼ਿਆਂ ਦੀ ਗੱਲ ਕੀਤੀ ਜਾਵੇ ਤੇ ਇਹ ਕੋਈ ਬਹੁਤੀ ਵਧੀਆ ਚੀਜ਼ ਤੇ ਹੈ ਨਹੀਂ। ਇਹੀ ਜੇ ਜੋ ਤੁਸੀਂ ਪੈਸੇ, ਆਪਣਾ ਵਕਤ, ਆਪਣੀ ਸਿਹਤ ਨਸ਼ਿਆਂ 'ਚ ਬਰਬਾਦ ਕਰਦੇ ਹੋ, ਤੇ ਇਹੀ ਵਕਤ ਜੇ ਟਾਈਮ ਤੁਹਾਡਾ ਕਿਸੇ ਹੋਰ ਚੰਗੀ ਚੀਜ਼ ਵਿੱਚ ਇਸਤੇਮਾਲ ਕੀਤਾ ਜਾਵੇ ਤੇ ਉਹ ਕਿੰਨੀ ਚੰਗੀ ਚੀਜ਼ ਰਹੂਗੀ। ਨਾਲੇ ਜਦੋਂ ਨਸ਼ਿਆਂ 'ਚ ਬੱਚੇ ਪੈ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਘਰਦਿਆਂ ਨੂੰ ਕਿੰਨੀਆਂ ਤਕਲੀਫਾਂ ਹੁੰਦੀਆਂ ਨੇ, ਇਹ ਘਰਦੇ ਜਾਣਦੇ ਆ।
ਤੁਹਾਡੇ ਸਟੂਡੀਓ ਦਾ ਕਿਸੇ ਨੇ ਸੰਪਰਕ ਕਰਨਾ ਹੋਵੇ, ਕਿਸੇ ਨੇ ਜੁੜਨਾ ਹੋਵੇ, ਉਹ ਕਿਸ ਤਰੀਕੇ ਨਾਲ ਤੁਹਾਡੇ ਤੱਕ ਪਹੁੰਚ ਕਰਨ?
ਸਾਡੇ ਕਾਰਡਸ ਹੈਗੇ ਆ ਤੇ ਨੰਬਰ ਤੁਹਾਨੂੰ ਦੇ ਦਿੱਤਾ ਜਾਏਗਾ। ਤੁਸੀਂ ਜਦੋਂ ਚਾਹੋ, ਜਦੋਂ ਲੋੜ ਪਵੇ, ਬੇਝਿਜਕ ਸੰਪਰਕ ਕਰ ਸਕਦੇ ਹੋ।
ਪਹਿਲਾ ਸਟੂਡੀਓ ਖੋਲ੍ਹਿਆ ਗਿਆ ਤੁਹਾਡੇ ਵੱਲੋਂ ਇਹ?
ਹਾਂਜੀ, ਇਹ ਪਹਿਲਾ ਸਟੂਡੀਓ, ਪਹਿਲਾਂ ਜੀਆ ਪ੍ਰੋਡਕਸ਼ਨ ਮੇਰੇ ਚੈਨਲ ਦਾ ਤੇ ਮੇਰੀ ਕੰਪਨੀ ਦਾ ਨਾਮ ਇਹ ਸਟੂਡੀਓ ਹੁਣ ਖੋਲ੍ਹਿਆ ਜੀ।
ਬਾਕੀ ਇਹ ਸਟੂਡੀਓ ਪਹਿਲੀ ਵਾਰੀ ਖੁੱਲ੍ਹਿਆ ਸੀ।
ਬਾਕੀ ਮੈਨੂੰ ਦੱਸਣ ਦੀ ਲੋੜ ਨਹੀਂ, ਇਹ ਯੁੱਧਵੀਰ ਮਾਣਕ ਕੀਰਤੀ ਮਿਊਜ਼ਿਕ ਸਟੂਡੀਓ। ਸੋ ਜਿੰਨੇ ਵੀ ਰੱਬ ਵਰਗੇ ਸਰੋਤੇ ਆ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ, ਰਿਕੁਐਸਟ ਵੀ ਕਰਦਾ, ਤੇ ਜੇ ਕੋਈ ਖਰਚਾ ਨਹੀਂ ਵੀ ਕਰ ਸਕਦਾ, ਉਹਨਾਂ ਲਈ ਵੀ ਖੁੱਲ੍ਹੇ ਸੱਦੇ, ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਤੇ ਮੇਰੀ ਬੇਟੀ ਦੇ ਨਾਲ ਤੇ ਮੈਂ ਉਹਨਾਂ ਦਾ ਭਤੀਜਾ ਹੀ ਹੋਇਆ, ਜਦੋਂ ਇਹ ਮੇਰੇ ਮਾਣਕ ਸਾਹਿਬ ਦਾ ਮੁੰਡਾ ਤਾਂ ਮੈਂ ਭਤੀਜਾ ਹੋਇਆ ਹੀ। ਜੇ ਕੋਈ ਕਹੇ, ਕਿਸੇ ਨੂੰ ਡਾਊਟ ਹੈ ਤਾਂ ਉਹ ਮੈਨੂੰ ਪੁੱਛ ਸਕਦਾ ਕਿ, ਤੇ ਜਾਂ ਮੇਰੇ ਦਾਦੇ ਦਾਦੀ ਨੂੰ ਪੁੱਛ ਸਕਦਾ ਜੇ ਕਿਸੇ ਨੂੰ ਕੋਈ ਵਹਿਮ ਲੱਗਦਾ। ਇਹ ਹੈ ਸੱਚ।
ऐसी डूबी बन गया एक ही रूप, बन गया एक ही रूप। प्रेम के रंग में ऐसी डूबी बन गया एक ही रूप, बन गया एक ही रूप। प्रेम की माला जपते जपते।
ਵਾ ਅੱਜ ਜਿਹੜੇ ਸਾਰਿਆਂ ਨੂੰ ਕੀ ਮੈਸੇਜ ਆਪਣੇ ਵੱਲੋਂ ਪੂਰਾ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਵੀ ਦੇਖੋ, ਮੈਂ ਮੈਂ ਵੀ ਕਿਸੇ ਦੇ ਸਟੂਡੀਓ 'ਚ ਰਿਕਾਰਡ ਕਰਨ ਜਾਂਦਾ ਸੀ। ਹੁਣ ਮੇਰਾ ਇਹੀ ਮੈਸੇਜ ਹੈ ਵੀ ਇਹ ਜਿਹੜੇ ਮੇਰੇ ਸਿੰਗਰ ਭਰਾ ਉਹ ਇੱਥੇ ਆਉਣ, ਰਿਕਾਰਡ ਕਰਕੇ ਜਾਣ, ਉਹਨਾਂ ਦਾ ਪੂਰਾ ਪੂਰਾ ਸਹਿਯੋਗ ਦਿੱਤਾ ਜਾਊਗਾ। ਜਿੱਦਾਂ ਦੇ ਹਿਸਾਬ ਨਾਲ ਉਹ ਕਹਿਣਗੇ, ਉੱਦਾਂ ਦੀ ਉਹਨਾਂ ਦੀ ਰਿਕਾਰਡਿੰਗ ਕੀਤੀ ਜਾਊਗੀ। ਕਿਸੇ ਨਾਲ ਕੋਈ ਉਹ ਨਹੀਂ, ਜ਼ਬਰਦਸਤੀ ਨਹੀਂ, ਕੋਈ ਧੱਕਾ ਨਹੀਂ। ਜੇ ਕੋਈ, ਜਿੱਦਾਂ ਪਹਿਲਾਂ ਵੀ ਦੱਸਿਆ ਵੀ ਜੇ ਕੋਈ ਨਹੀਂ ਵੀ ਖਰਚਾ ਕਰ ਸਕਦਾ, ਅਸੀਂ ਆਪ ਉਹਨਾਂ ਦੀ ਹੈਲਪ ਕਰਾਂਗੇ, ਆਪ ਅਸੀਂ ਮਿਊਜ਼ਿਕ ਕਰਾਵਾਂਗੇ ਤੇ ਆਪ ਅਸੀਂ ਉਹਨਾਂ ਦਾ ਗੀਤ ਰਿਕਾਰਡ ਕਰਾਂਗੇ।
ਜੇ ਤੁਹਾਨੂੰ ਇੱਥੇ ਮਿਲਣਾ ਹੋਵੇ, ਇੱਥੇ ਕਿੱਥੇ ਤੁਹਾਡੇ ਤੱਕ ਕਿ- ਕਿਸ ਐਡਰੈਸ ਤੇ ਪਹੁੰਚਣ ਤੁਹਾਡੇ ਕੋਲੇ?
ਅਹ ਕੀਰਤੀ ਮਿਊਜ਼ਿਕ ਸਟੂਡੀਓ, ਤਲਵਾਰ ਕਲੋਨੀ, ਵਿਲੇਜ ਦਾਲ, ਅਠਾਨਵੇਂ ਇੱਕ ਤਰਵੰਜਾ ਬਿਆਲੀ ਇੱਕ ਸੌ ਉਣਾਹਠ ਮੇਰਾ ਨੰਬਰ ਹੈ, ਮੈਨੂੰ ਕੋਈ ਵੀ ਕੰਟੈਕਟ ਕਰ ਸਕਦਾ।
ਅੱਜ ਜਿਹੜਾ ਸਟੂਡੀਓ ਖੋਲ੍ਹਿਆ ਗਿਆ, ਕੀ ਕਹਿਣਾ ਚਾਹੋਗੇ ਜੀ?
ਵਧਾਈਆਂ ਬਹੁਤ ਬਹੁਤ ਸਾਰਿਆਂ ਨੂੰ। ਜੱਗਾ ਬਾਈ ਨਾਲ ਬੈਠਾ ਹੋਰ ਜੱਗਾ ਬਾਈ ਬੋਲੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਜਗਦੇਵ ਖਾਨ।
ਹਾਂਜੀ ਜੁੱਧਵੀਰ ਮਾਣਕ, ਅੱਜ ਤੁਸੀਂ ਜਗਦੇਵ ਖਾਨ ਜੀ ਦੇ ਘਰ ਪਹੁੰਚੇ ਜਿੱਥੇ ਉਹਨਾਂ ਸਟੂਡੀਓ ਬਣਾਇਆ।
ਹਾਂਜੀ।
ਅੱਜ ਕੀ ਕਹਿਣਾ ਚਾਹੁੰਦੇ ਜਿਹੜਾ ਉਹਨਾਂ ਨੇ ਸਟੂਡੀਓ ਬਣਾਇਆ?
ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਸ ਇੰਨੇ ਕਹਿਣਾ। ਓਕੇ।
ਅੱਜ ਜਿਹੜਾ ਸਟੂਡੀਓ ਬਣਾਇਆ ਗਿਆ, ਅੱਜ ਪਰਿਵਾਰ ਦੇ ਵਿੱਚ ਪਹਿਲੀ ਵਾਰੀ ਜਿਹੜਾ ਕਿ ਮਾਣਕ ਪਰਿਵਾਰ ਦੇ ਵਿੱਚ ਇਹ ਕੰਮ ਕੀਤਾ ਗਿਆ ਵਾ ਸਟੂਡੀਓ ਦਾ, ਕਿਉਂਕਿ ਰਿਕਾਰਡਿੰਗਾਂ ਮਾਣਕ ਸਾਹਿਬ ਦੀਆਂ ਅਨੇਕਾਂ ਹੀ ਹੋਈਆਂ ਨੇ, ਕੁਲਦੀਪ ਮਾਣਕ ਸਾਹਿਬ ਦੀਆਂ।
ਠੀਕ ਹੈ, ਯੁੱਧਵੀਰ ਮਾਣਕ ਦੇ ਨੇ ਇੱਕ ਰਿਕਾਰਡਿੰਗ, ਜਗਦੇਵ ਖਾਨ ਦੇ, ਪ੍ਰਗਟ ਖਾਨ ਦੀ ਵੀ ਹੋਈਆਂ ਨੇ। ਅੱਜ ਜਿਹੜਾ ਸਟੂਡੀਓ ਬਣਾਇਆ ਗਿਆ ਸੰਗੀਤ ਦਾ, ਜਿਹੜਾ ਕਿ ਤਕਰੀਬਨ ਇੱਥੇ ਸਟੂਡੀਓ ਬਣਾ ਕੇ ਖੋਲ੍ਹਿਆ, ਕੀ ਕਹਿਣਾ ਚਾਹੁੰਦੇ ਅੱਜ ਸਾਰਿਆਂ ਨੂੰ?
ਕੁਛ ਨਹੀਂ, ਇਹਦੇ ਬਾਰੇ ਕੀ ਕਹਿ ਸਕਦੇ ਹਾਂ। ਉਹਨਾਂ ਦੇ ਇੰਨੇ ਗੀਤ ਵੀ ਯਾਦ ਵੀ ਨਹੀਂ ਹੁੰਦੇ ਮੇਰੇ। ਮੇਰੇ ਨਾਲ ਮੁੰਡੇ ਕੰਮ ਕਰਦੇ ਦੋ, ਮੇਰੇ ਖਿਆਲ 'ਚ ਕੱਲ੍ਹ ਵੀ ਮੈਨੂੰ ਇੱਕ ਨਹੀਂ ਸੀ ਆਇਆ ਦਿੱਲੀਓਂ, ਇੱਕ ਮੁੰਡਾ ਮੀਤੂ ਦਾ ਪੂਰਾ ਨਾਮ ਹੀ ਨਹੀਂ ਮੈਨੂੰ ਪਤਾ।
ਅੱਜ ਜਗਦੇਵ ਖਾਨ ਜੀ ਨੂੰ ਤੁਸੀਂ ਕੀ ਮੁਬਾਰਕ ਕੀ ਕਹਿਣਾ ਚਾਹੁੰਦੇ ਹੋ?
ਮੁਬਾਰਕਾਂ ਦੇ ਸਕਦੇ ਹਾਂ, ਹੋਰ ਕੀ ਕਹਿ ਸਕਦੇ ਹਾਂ।
ਹਾਂਜੀ, ਇਹਨਾਂ ਨੂੰ ਮੁਬਾਰਕਾਂ ਦੇ ਰਹੇ ਹੋ। ਠੀਕ ਹੈ, ਵੀ ਇਹ ਸਟੂਡੀਓ ਜਿਹੜਾ ਬਹੁਤ ਸੋਹਣਾ ਬਣਿਆ, ਤੁਸੀਂ ਦੇਖਿਆ ਸਾਰਾ ਜੀ?
ਹਾਂਜੀ, ਵਧੀਆ। ਹਾਂਜੀ ਹਾਂਜੀ, ਸਾਰਾ ਸਾਰਾ ਹੀ ਵਧੀਆ ਜੀ।
ਠੀਕ ਹੈ। ਹਾਂਜੀ ਜਗਦੇਵ ਖਾਨ ਜੀ, ਅੱਜ ਆਪ, ਸਭ ਤੋਂ ਪਹਿਲਾਂ ਤੁਹਾਨੂੰ ਸਟੂਡੀਓ ਤੁਸੀਂ ਬਣਾਇਆ ਗਿਆ ਤੁਹਾਡੇ ਵੱਲੋਂ, ਅੱਜ ਇਸ ਤੁਹਾਡੇ ਸੰਗੀਤ ਪਰਿਵਾਰ ਵੱਲੋਂ ਅੱਜ ਅੱਜ ਨੀਂਹ ਰੱਖੀ ਗਈ ਸੰਗੀਤ ਦੀ। ਸੰਗੀਤ ਦੀ ਨੀਂਹ ਤਾਂ ਪਹਿਲਾਂ ਦੀ ਰੱਖੀ, ਜਦੋਂ ਤੁਸੀਂ ਗਾਇਆ ਵੀ ਆ, ਸਾਰਾ ਤੁਹਾਡੇ ਪਰਿਵਾਰ ਦੇ ਵਿੱਚ ਹੀ ਹੈ। ਕੀ ਕਹਿਣਾ ਚਾਹੁੰਦੇ?
ਗੱਲ ਇਹ ਹੈ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਅਸੀਂ ਅਮ, ਸਾਡੇ ਚਾਚਾ ਜੀ ਮਾਣਕ ਸਾਹਿਬ ਨੇ ਪੂਰੀ ਸੱਭਿਆਚਾਰ ਦੀ ਸੇਵਾ ਕੀਤੀ ਹੈ। ਸਾਡੀ ਵੀ ਇਹੀ ਕੋਸ਼ਿਸ਼ ਹੈ ਵੀ ਅਸੀਂ ਸੇਵਾ ਕਰ ਸਕੀਏ, ਆਪਣਾ ਫਰਜ਼ ਨਿਭਾ ਸਕੀਏ। ਮੈਂ ਜਿਹੜਾ ਸਟੂਡੀਓ ਖੋਲ੍ਹਿਆ, ਕੀਰਤੀ ਮਿਊਜ਼ਿਕ ਸਟੂਡੀਓ, ਆਪਣੀ ਬੇਟੀ ਦੇ ਨਾਂ ਤੇ ਖੋਲ੍ਹਿਆ। ਉਹ ਵੀ ਉਹ ਉਹ ਅੱਗੇ ਤੋਂ ਉਹਨੂੰ ਪਤਾ ਲੱਗੇ ਵੀ ਸਾਡਾ ਜਿਹੜਾ ਫਿਊਚਰ ਆ, ਜਿਹੜਾ ਸਾਡਾ ਘਰਾਣਾ ਸੰਗੀਤ ਨਾਲ ਸੰਬੰਧਿਤ ਆ। ਕਿਉਂਕਿ ਅੱਜ ਕੱਲ੍ਹ ਬੱਚੇ ਪੜ੍ਹਦੇ ਆ, ਉਹਨਾਂ ਨੂੰ ਨਹੀਂ ਪਤਾ, ਜਾਂ ਇਹਨਾਂ ਨੂੰ ਤਾਂ ਪਤਾ, ਪਰ ਇਸ ਕਰਕੇ ਮੈਂ ਖੋਲ੍ਹਿਆ ਵੀ ਆਉਣ ਵਾਲਾ ਸਮਾਂ ਮੇਰੀ ਬੇਟੀ ਦੇ ਭਵਿੱਖ ਲਈ ਵੀ ਚੰਗਾ ਹੋਵੇ ਤੇ ਮੇਰੇ ਲਈ ਵੀ ਚੰਗਾ ਹੋਵੇ। ਤੇ ਜਿਹੜੇ ਸਾਡੇ ਸਰੋਤੇ ਰੱਬ ਵਰਗੇ, ਜਾਂ ਜਿਹੜੇ ਇੱਦਾਂ ਦੇ ਸਾਡੇ ਭਰਾ ਸਿੰਗਰ ਆ ਜਿਹੜੇ ਮਾਲੀ ਪੱਖੋਂ ਕਮਜ਼ੋਰ ਆ, ਸਾਡੀ ਇਹ ਪੂਰੀ ਕੋਸ਼ਿਸ਼ ਰਹੂ, ਕੀਰਤੀ ਮਿਊਜ਼ਿਕ ਸਟੂਡੀਓ ਵੱਲੋਂ ਅਸੀਂ ਪੂਰੀ ਹੈਲਪ ਕਰਾਂਗੇ।
ਕਿੱਦਾਂ ਕਿ ਜਿਹੜੇ ਬਹੁਤ ਸਾਰੇ ਕਲਾਕਾਰ ਜਗਦੇਵ ਖਾਨ ਜੀ ਆ ਰਹੇ ਨੇ, ਜਿਹੜੇ ਬਹੁਤ ਸਾਰੇ ਕਲਾਕਾਰ ਅੱਜ ਕੱਲ੍ਹ ਮਾੜੇ ਗੀਤ ਵੀ ਗਾ ਰਹੇ ਨੇ ਤੇ ਅੱਜ ਉਹ ਚੰਗੇ ਸੱਭਿਆਚਾਰ ਨੂੰ ਤਕਰੀਬਨ ਨਹੀਂ ਉਹ ਅਪਣਾਉਂਦੇ, ਉਹ ਮਾੜੇ ਗੀਤਾਂ ਨੂੰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਗੱਲ ਇਹ ਹੈ, ਅ, ਪਹਿਲਾ ਨੰਬਰ ਤਾਂ ਅੱਜ ਕੱਲ੍ਹ ਚੰਗੇ ਗੀਤ ਸੁਣਦਾ ਨਹੀਂ ਕੋਈ। ਅੱਜ ਕੱਲ੍ਹ ਤਾਂ ਅੱਗ 'ਚ ਹੀ ਲੱਗੀ ਪਈ ਆ, ਟੂੰ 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 ਐਂ ਜੇ ਕਰੀ ਜਾਂਦੇ ਆ, ਪਤਾ ਨਹੀਂ ਕੀ ਹੋ ਗਿਆ, ਜੇ ਮੱਛਰ ਲੜਦਾ ਹੁੰਦਾ। ਜਦੋਂ ਅਸੀਂ ਗਾਉਂਦੇ ਆ ਨਾ, ਅਸੀਂ ਸੱਭਿਆਚਾਰ ਦੇ ਦਾਇਰੇ 'ਚ ਰਹਿ ਕੇ ਗਾਉਂਦੇ ਆ। ਅੱਜ ਕੱਲ੍ਹ ਤਾਂ ਪਤਾ ਨਹੀਂ, ਮੈਂ ਮੋਟਰ ਤੇ ਗਿਆ, ਉੱਥੇ ਕੰਧ ਲੜ ਗਈ, ਉੱਥੇ ਪ੍ਰਿੰਟ ਲੜ ਗਿਆ, ਮੈਂ ਗੱਡੀ ਚਲਾ ਲਈ, ਉੱਥੇ ਗੱਡੀ ਪੈਂਚਰ ਹੋ ਗਈ, ਉੱਥੇ ਗੇਅਰ ਖਰਾਬ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਗੱਡੀਆਂ ਤਾਂ ਸਾਰਿਆਂ ਕੋਲ ਹੀ ਆ ਯਾਰ। ਇਹ ਇਹ ਨਹੀਂ, ਤੁਸੀਂ ਗਾਓ ਜਿਹੜੀ ਚੀਜ਼ ਦਾ ਕੋਈ ਅਰਥ ਨਿਕਲੇ। ਮੈਂ ਕਿਸੇ ਦੇ ਅਹ, ਕਿੰਤੂ ਪਰੰਤੂ ਨਹੀਂ ਕਰਦਾ, ਪਰ ਮੈਂ ਇਹ ਚਾਹੁੰਦਾ ਸਾਰੇ ਸਿੰਗਰਾਂ ਨੂੰ, ਮੈਂ ਆਪਣੇ ਵੱਲੋਂ ਬੇਨਤੀ ਵੀ ਕਰਦਾ ਵੀ ਯਾਰ ਤੁਸੀਂ ਉਹ ਅਹ, ਸੇਧ ਦਾਨ ਦੇਣ ਵਾਲਾ ਕੰਮ ਕਰੋ,
ਜੀ।
ਪੰਜਾਬੀ ਸੱਭਿਆਚਾਰ ਨੂੰ ਸੇਧ ਦੇਣ ਵਾਲੇ ਗੀਤ ਗਾਓ, ਨਾ ਕਿ ਉਹ।
ਤੁਸੀਂ ਉਹ ਗੀਤਕਾਰਾਂ ਨੂੰ ਵੀ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਗੀਤ ਲਿਖਦੇ ਨੇ ਇੱਦਾਂ ਦੇ?
ਦੇਖੋ, ਜਿਹੜੇ ਗੀਤ ਲਿਖਦੇ ਆ, ਮੇਰਾ ਤਾਂ ਮੈਸੇਜ ਇਹੀ ਆ ਵੀ ਘਰੇ ਭੈਣ ਨੇ ਵੀ ਸੁਣਨਾ, ਧੀ ਨੇ ਵੀ ਸੁਣਨਾ, ਮਾਂ ਨੇ ਵੀ ਸੁਣਨਾ। ਜੇ ਤੁਸੀਂ ਐਂ ਹੀ ਸੁਣਨਾ ਵੀ ਇਕੱਲੀਆਂ ਲੋਕਾਂ ਦੇ ਧੀਆਂ ਨੇ ਸੁਣਨਾ, ਤਾਂ ਫਿਰ ਫਿਰ ਉਹ ਗਲਤ ਆ, ਮੈਂ ਸਾਫ਼ ਕਹਿਣਾ।
ਜਿਹੜੇ ਬਹੁਤ ਸਾਰੇ ਵੀਡੀਓ ਡਾਇਰੈਕਟਰ ਨੇ, ਜਿਹੜੇ ਕਿ ਬਹੁਤ ਸਾਰੇ ਜਿਹੜੇ ਵੀਡੀਓ ਨੂੰ ਬਹੁਤ ਸਾਰਾ ਵਿਗਾੜ ਕੇ ਜਿਹੜੇ ਸਾਡੇ ਦੇਖਣ ਦੇ ਲਾਇਕ ਵੀ ਨਹੀਂ ਹੁੰਦੀ, ਉਹਨਾਂ ਨੂੰ ਉੱਧਰ ਕਰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਫਿਰ ਮੇਰੇ ਖਿਆਲ 'ਚ ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਹੋਣਗੀਆਂ। ਉਹਨਾਂ ਨੂੰ ਇਹੀ ਹੋਣਾ ਵੀ ਲੋਕ ਲੋਕਾਂ ਦੀਆਂ ਕੁੜੀਆਂ ਜਾਂ ਲੋਕਾਂ ਦੀਆਂ ਭੈਣਾਂ ਦੇਖਣ, ਸਾਡਾ ਪਰਿਵਾਰ ਨਾ ਦੇਖੇ। ਉਹਦਾ ਕੀ ਫਾਇਦਾ? ਮੇਰੀ ਫੈਮਿਲੀ ਬੈਠੀ ਆ, ਮੇਰੀ ਭੈਣ ਬੈਠੀ ਆ, ਮੇਰੀ ਮਾਂ ਬੈਠੀ ਆ, ਮੇਰੀ ਧੀ ਬੈਠੀ ਆ, ਮੈਂ ਉਹ ਵੀਡੀਓ ਦੇਖ ਹੀ ਨਹੀਂ ਸਕਦਾ, ਤਾਂ ਉਹੋ ਜਿਹਾ ਮੇਰਾ ਵੀਡੀਓ ਬਣਾਉਣ ਵੀ ਮਤਲਬ ਨਹੀਂ ਕੋਈ, ਤੇ ਜਾਂ ਕੋਈ ਹੋਰ ਸਿੰਗਰ ਬਣਾਉਂਦਾ ਜਾਂ ਵੀਡੀਓ ਡਾਇਰੈਕਟਰ ਬਣਾਉਂਦਾ, ਤਾਂ ਉਹਦਾ ਵੀ ਕੋਈ ਮਤਲਬ ਨਹੀਂ ਬਣਦਾ।
ਅੱਜ ਜਿਹੜੇ ਕਿ ਨੌਜਵਾਨ ਬਹੁਤ ਸਾਰੇ ਨਸ਼ਿਆਂ ਦੇ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਸੇਬ ਖਾ ਲਓ, ਕੇਲੇ ਖਾ ਲਓ, ਦੁੱਧ ਪੀ ਲਓ, ਜ਼ਰੂਰੀ ਹੈ ਇਸ ਪਾਸੇ ਜਾਣਾ? ਕੋਈ ਚੱਜ ਦੀ ਹੈ? ਕਿੰਨੀਆਂ ਚੀਜ਼ਾਂ ਖਾਣ ਵਾਲੀਆਂ, ਕੋਈ ਜ਼ਰੂਰੀ ਥੋੜ੍ਹਾ। ਨਸ਼ਾ ਤਾਂ ਜਵਾਨੀ ਦਾ ਹੀ ਬਹੁਤ ਹੁੰਦਾ, ਮਾਪਿਆਂ ਦਾ ਨਸ਼ਾ ਬਹੁਤ ਹੈ, ਭੈਣ ਭਰਾਵਾਂ ਦਾ ਨਸ਼ਾ ਬਹੁਤ ਹੈ। ਕੋਈ ਜ਼ਰੂਰੀ ਥੋੜ੍ਹਾ ਵੀ ਨਸ਼ਾ ਹੀ ਕਰਨਾ ਤੁਸੀਂ।
ਠੀਕ।
ਠੀਕ ਹੈ, ਅੱਜ ਲਾਸਟ।
ਮੈਂ ਇੰਨੇ ਕਹਿ ਸਕਦਾ।